ਲਓ ਵੀ ਮਿੱਤਰੋ, ਸਵਾਗਤ ਆ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਫੇਸਬੁੱਕ ਤੇ ਦੇ ਇਹ ਵੀਡੀਓ ਦੇਖਦੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਤੇ ਨਵੇਂ ਜਾਨਵਰਾਂ ਦੀ ਵੀਡੀਓ ਨਾਲ ਹਾਜ਼ਰ ਹੋਏ। ਪੰਦਰਾਂ ਜਾਨਵਰ ਨਵੇਂ ਲਿਆ ਤੇ ਤੁਹਾਨੂੰ ਅਨਲੋਡਿੰਗ ਦਾ ਬਲੌਗ ਆ, ਜਾਨਵਰ ਉੱਤਰਦੇ ਦਿਖਾਵਾਂਗੇ। ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ ਤੇ ਪ੍ਰੋਪਰ ਪੂਰੀ ਵੀਡੀਓ ਦੇਖ ਲਿਓ। ਆਪਾਂ ਕੱਲਾ ਕੱਲਾ ਜਾਨਵਰ ਦਿਖਾ ਦੇਣਾ ਤੇ ਤੁਸੀਂ ਆਪ ਆ ਕੇ ਫਾਰਮ ਤੇ ਦੇਖੀ ਚੱਲੋ। ਆਪਣੇ ਕੋਲ ਜਾਨਵਰ ਥੋੜ੍ਹੀ ਜਿਹੀ ਸ਼ਾਰਟੇਜ ਹੋ ਗਈ, ਪਿਆਰ ਤੁਹਾਡਾ ਸਾਰਿਆਂ ਦਾ ਬਹੁਤ ਮਿਲਿਆ ਤੇ ਜਾਨਵਰ ਸਾਰੇ ਪੰਜ ਸੱਤ ਹੀ ਰਹਿ ਗਏ, ਤਾਂ ਸੋਚਿਆ ਇਕੱਠੇ ਜਾਨਵਰ ਹੀ ਲਿਆ ਦਈਏ। ਤਾਂ ਮਿੱਤਰੋ, ਅੱਜ ਗੱਡੀ 'ਚੋਂ ਪੰਦਰਾਂ ਜਾਨਵਰ ਲਾਹੁਣੇ ਆ। ਵੀਡੀਓ ਪੂਰੀ ਦੇਖੀ ਚਲੋ, ਜਿਹੜਾ ਜਿਹੜਾ ਜਾਨਵਰ ਪਸੰਦ ਆਈ ਚੱਲੋ ਸਕਰੀਨਸ਼ਾਟ ਲੈ ਲਓ ਤੇ ਥੱਲੇ ਦਿੱਤੇ ਦੋਨਾਂ ਨੰਬਰਾਂ ਜਿਹੜੇ ਤੇ ਮਰਜ਼ੀ ਭੇਜੀ ਚੱਲੋ, ਉਹਦੀ ਡਿਟੇਲ ਪੁੱਛੀ ਚੱਲੋ। ਆਪਾਂ ਮੋਟਾ ਮੋਟਾ ਜਿਹੜਾ ਓਵਰਵਿਊ ਤੁਹਾਨੂੰ ਦੇਈ ਜਾਣਾ ਵੀ ਕੀ ਨਸਲ ਆ, ਕਿੰਨੀ ਕੁ ਉਮਰ, ਕੀ ਆ, ਮੋਟਾ ਮੋਟਾ ਆਈਡੀਆ ਪ੍ਰੋਪਰ ਤਾਂ, ਕਿਉਂਕਿ ਰਾਤ ਉਤਰਿਆ ਹਜੇ ਮੈਨੂੰ ਵੀ ਨਹੀਂ ਪਤਾ। ਅੱਜ ਸਾਰਾ ਤੁਹਾਨੂੰ ਪ੍ਰੋਪਰ ਡਿਟੇਲ ਦੇਣਾ। ਸਭ ਤੋਂ ਪਹਿਲਾਂ ਇਹ ਆਵਲਾ ਘੋੜੀ ਹੈ, ਚਾਰ ਕੁ ਸਾਲ ਦੀ, ਸੱਠ ਇੰਚ ਦੇ ਆਸ-ਪਾਸ ਉਹਦੀ ਹਾਈਟ ਆ। ਨੰਬਰ ਦੋ ਤੇ ਪੰਜ ਛੇ ਮਹੀਨਿਆਂ ਦੀ ਇਹ ਜੈ ਮੰਗਲ ਨੁਕਰੀ ਵਛੇਰੀ ਆ। ਦੋਨੇ ਅੱਖਾਂ ਤੋਂ ਜੈ ਮੰਗਲ ਆ। ਕੰਨ ਕੰਡੀਸ਼ਨ, ਗਰਦਨ ਦਾ, ਪੁੱਠੇ ਪਾਠੇ ਦੀ ਪੂਰੀ ਚੰਗੀ ਆ, ਮਜ਼ਬੂਤ ਬੱਚੀ ਆ। ਨੁਕਰੀ ਸਿਰਫ ਬੱਚੇ ਆਪਣੇ ਕੋਲ ਅੱਜ ਇਹ ਆ, ਨੁਕਰਾ ਵਛੇਰੇ ਵਛੇਰੀਆਂ ਸਾਰੇ ਆਲਮੋਸਟ ਆਪਣੇ ਕੋਲ ਸੇਲ ਹੋ ਗਏ, ਤਾਂ ਇੱਕ ਨੁਕਰੀ ਬੱਚੀ ਵੀ ਤੁਹਾਡੇ ਲਈ ਲਿਆ ਤੇ ਜਾਇਜ਼ ਮੁੱਲ ਦੀ ਆ, ਜ਼ਿਆਦਾ ਜ਼ਿਆਦਾ ਉੱਚਾ ਮੁੱਲ ਨਹੀਂ। ਸੈਬਕ ਵੱਲੋਂ ਵੀ ਰਿਹਾ ਤਾਂ ਕੀ ਕਹਿਣਾ, ਇੱਕ ਦੋ ਸਪੋਟ ਹੋਣ, ਪਰ ਬੱਚੀ ਸਾਫ਼ ਆ, ਫੁਲਕਾਰੀ ਫੁਲਕੂਰੀ ਹੈ ਨਹੀਂ। ਵਾਲ ਭੋਰੀਆਂ ਦੇ ਤਕਰੀਬਨ ਸਾਰੇ ਜਾਨਵਰ ਹੀ ਸਾਫ਼ ਆ, ਕੋਈ ਜਾਨਵਰ ਦੀ ਇਕੱਲੇ ਤੋਂ ਤੁਹਾਨੂੰ ਡਿਟੇਲ ਲੈਣ ਦੀ ਲੋੜ ਨਹੀਂ ਪੈਣੀ, ਸਾਰੇ ਤਕਰੀਬਨ ਵਾਲ ਭੋਰੀਆਂ ਦੇ ਸਾਫ਼ ਹੋਣਗੇ। ਦੇਖੋ ਨੁਕਰੀ ਵਛੇਰੀ ਦਾ ਹੱਡ ਪੈਰ, ਹਿੱਕ ਹੁੱਕ, ਬਾਡੀ ਕਿੰਨੀ ਖੁੱਲ੍ਹੀ ਹੈ ਬੱਚੀ ਦੀ। ਤੇ ਦਿਨੇ ਅੱਜ ਤੁਹਾਨੂੰ ਇੱਕ ਲਾਈਵ ਹੋ ਕੇ ਵੀ ਦਿਖਾ ਦਾਂਗੇ, ਉਸ ਤੋਂ ਬਾਅਦ ਇਕੱਲੇ ਇਕੱਲੇ ਜਾਨਵਰ ਦੀ ਫੋਟੋ ਵੀਡੀਓ ਖਿੱਚ ਕੇ ਪ੍ਰੋਫੈਸ਼ਨਲ ਤੌਰ ਤੇ ਡੇਲੀ ਵੀਡੀਓ, ਦਿਨ 'ਚ ਦੋ ਵੀਡੀਓ ਅਪਲੋਡ ਕਰਿਆ ਕਰਾਂ। ਉਸ ਤੋਂ ਨੰਬਰ ਦੋ ਤੇ ਆ ਹਜ਼ਾਰਾਂ 'ਚ ਵਛੇਰੀ, ਗਲਡੀ ਜੰਬੀ ਵਛੇਰੀ ਹੈ। ਜਿਹੜੇ ਭਰਾ ਕੋਈ ਨੁਕਰੇ ਤੇ ਬਰੀਡਿੰਗ ਕਰਨਾ ਚਾਹੁੰਦਾ, ਕੋਈ ਘੋੜੀ ਪਾਲਣੀ ਚਾਹੁੰਦਾ ਹੱਥੀਂ ਆਪਦੇ, ਹੁੰਦਾ ਵੀ ਛੋਟੇ ਥੋੜ੍ਹੇ ਪੈਸੇ ਲਾਉਣੇ ਤੇ ਬੱਚਾ ਵੀ ਛੋਟਾ ਪਾਲਣਾ ਨਾ, ਤਾਂ ਆਹ ਵਛੇਰੀ ਦੇਖ ਲਓ। ਨੁਹਾਏ ਤੇ ਪੌਣੀ ਨੁਕਰੀ ਹੈ, ਢਿੱਡ ਢੁੱਡ ਸਾਰਾ ਚਿੱਟਾ, ਚਾਰੇ ਲੱਤਾਂ ਚਿੱਟੀਆਂ, ਮੂੰਹ ਚਿੱਟਾ, ਕੰਨ ਕੰਡੀਸ਼ਨ ਦੀ ਧੌਣ ਧੌਣ ਦੀ ਚੰਗੀ ਹੈ। ਨੇੜਿਓਂ ਦੇਖ ਲਿਓ, ਇੱਕ ਇੱਕ ਮੋਟਾ ਜਿਹਾ ਤੁਹਾਨੂੰ ਓਵਰਵਿਊ ਦੇ ਵਿੱਚ ਪਤਾ ਚੱਲਣਾ, ਕਿਉਂਕਿ ਚੱਜ ਨਾਲ ਇੱਕ ਤਾਂ ਰਾਤ ਦਾ ਟਾਈਮ ਆ, ਦੋ ਦੋ ਵਜੇ ਦੇ ਆਸ-ਪਾਸ ਦਾ ਟਾਈਮ ਸੀ ਜਦੋਂ ਉਹ ਉਤਰੇ, ਤੇ ਜ਼ਿਆਦਾ ਨਹੀਂ ਸਾਫ਼ ਦਿਖਦਾ ਜਾਨਵਰ, ਪਰ ਫਿਰ ਵੀ ਇੱਕ ਮੋਟਾ ਮੋਟਾ ਜਿਹਾ ਦੇਖਣ। ਤੇ ਆਹ ਬੱਚੀ ਦੇਖੋ, ਹਜੇ ਦੋਸਤੋ ਪੰਦਰਾਂ ਕੁ ਮਹੀਨਿਆਂ ਦੀ ਹੋਈ ਹੈ, ਮੱਥੇ ਫੁੱਲ ਆ, ਸੱਠ ਇੰਚ ਦੇ ਲਗਭਗ ਹੋਈ ਖੜ੍ਹੀ ਆ। ਮੈਨੂੰ ਨਹੀਂ ਪਤਾ ਵੀਡੀਓ 'ਚ ਕਿੰਨੀ ਕੁ ਹਾਈਟ ਦਿਖਦੀ ਹੈ, ਪਰ ਸਿਰਫ ਮੱਥੇ ਫੁੱਲ ਦੀ ਆ। ਹਾਈਟ ਹੂਈਟ ਬਹੁਤ ਚੰਗੇ, ਕੰਨ ਕੰਡੀਸ਼ਨ ਦੀ, ਨੈਕ ਪ੍ਰੋਫਾਈਲ ਦੇਖੋ, ਨੈਕ ਕਿੰਨੀ ਲੰਮੀ ਹੈ ਇਹਦੀ, ਹਿੱਕ ਬਾਡੀ ਦੀ ਵੀ ਖੁੱਲ੍ਹੀ ਬਣੀ ਹੋਈ ਸਾਰੀ, ਪੂਰੀ ਚੰਗੀ ਬੱਚੀ ਆ। ਇਹ ਪੰਦਰਾਂ ਕੁ ਮਹੀਨਿਆਂ ਦੀ ਆ, ਮਾਰਵਾੜੀ ਚ ਆ। ਅੱਜ ਦੇ ਮੰਨ ਲਓ ਜਾਨਵਰ ਸਾਰੇ ਆਪਣੇ ਕੋਲ ਦੋ ਤਿੰਨ ਘੋੜੀਆਂ ਅਵਲਖ ਆ, ਮਾਰਵਾੜੀ ਹੈ, ਇੱਕ ਨੁਕਰੀ ਵਛੇਰੀ ਹੈ, ਚੰਬੀਆਂ ਵਛੇਰੀਆਂ, ਜਾਨਵਰ ਸਾਰੇ ਤਰ੍ਹਾਂ ਦੇ ਆਪਣੇ ਇਹ 'ਚ ਨਾ। ਇੱਕ ਆਹ ਅਵਲਖ ਘੋੜੀ ਦੇਖੋ, ਇਹਦੀ ਨੈਕ ਦੇਖੋ, ਬਹੁਤ ਜ਼ਿਆਦਾ ਚੰਗੀ ਲੱਗੀ ਹੋਈ ਆ। ਕਹਿਣ ਦਾ ਮਤਲਬ ਬਰੀਡਿੰਗ ਵਾਸਤੇ ਵੀ ਜੇ ਆਪਾਂ ਵਰਤਣੀ ਆ, ਮਾਰਵਾੜੀ ਬੱਚੇ ਦੇਣ ਵਾਲੀ ਅਵਲਖ ਆ, ਹੈ ਖੁੱਲ੍ਹੀ ਅਵਲਖ ਆ, ਪਰ ਜਿਵੇਂ ਮਾਰਵਾੜੀ ਰੰਗ ਆਪਾਂ ਕਹਿ ਦਈਏ, ਕਾਲਾ ਰੰਗ ਇਹ 'ਚ ਜ਼ਿਆਦਾ ਹੋਣ ਕਰਕੇ ਜ਼ਿਆਦਾ ਬੱਚੇ ਦੇ ਚਾਂਸ ਇਹਦੇ ਮਾਰਵਾੜੀ ਦੇ। ਪਤਲਾ ਬਲੇਜ ਆ ਮੱਥੇ, ਬਹੁਤ ਚੰਗਾ।
ਓਵਰਆਲ ਪੂਰੀ ਪੂਰੀ ਕਹਿਣ ਦਾ ਮਤਲਬ ਪੂਰੀ ਚੰਗੀ। ਦੇਖੋ ਨੈਕ ਨੁੱਕ ਦੀ ਪੂਰੀ ਸਾਫ਼, ਬਰੀਕੀ ਪੂਰੀ ਚੰਗੀ, ਲੈਂਥ ਲੂੰਥ ਵੀ ਚੰਗੀ, ਹੱਡ ਪੈਰ ਬਹੁਤ ਖੁੱਲ੍ਹੇ। ਜਾਨਵਰ ਸਾਰੇ ਜਿੰਨੇ ਆਏ ਸਾਰੇ ਬਰੀਡਿੰਗ ਵਾਲੇ ਹੀ ਆ। ਜਿਵੇਂ ਆਹ ਘੋੜੀ ਦੇਖੋ, ਜਮਾਂ ਬਲੈਕ ਆ। ਇਹ ਹੋਊ ਉਣਾਹਠ ਕੁ ਇੰਚ ਦੀ ਉਮਰ ਹੈ ਇਹਦੀ ਵੀ, ਸਾਢੇ ਚਾਰ ਪੌਣੇ ਪੰਜ ਸਾਲ ਦੇ ਆਸ-ਪਾਸ। ਜ਼ਿਆਦਾ ਉਮਰ ਦਾ ਵੱਡਾ ਕੋਈ ਜਾਨਵਰ ਨਹੀਂ, ਤਕਰੀਬਨ ਦੋ ਦੰਦ ਵਿੱਚ ਦੋ ਦੰਦ ਆ, ਵਿੱਚ ਗੱਭਣ ਘੋੜੀਆਂ, ਛੋਟੀਆਂ ਬੱਚੀਆਂ ਅਤੇ ਚਾਰ ਪੰਜ ਸਾਲ ਦੀ ਉਮਰ ਤਾਈਂ ਸਾਰੇ ਜਾਨਵਰ ਆਪਣੇ ਕੋਲ ਉਪਲਬਧ ਖੜ੍ਹੇ ਆ ਮੌਕੇ 'ਤੇ। ਅਤੇ ਇਸ ਤੋਂ ਬਿਨਾਂ ਆਹ ਘੋੜੀ ਨੀਲੀ ਚੰਬੀ ਦੇਖੋ। ਇਹਨਾਂ ਦੋਸਤੋ ਮੈਨੂੰ ਪ੍ਰੋਪਰ ਨਹੀਂ ਪਤਾ, ਦੋ ਤਿੰਨ ਘੋੜੀਆਂ ਗੱਭਣ ਆ, ਉਹ ਅੱਜ ਆਪਾਂ ਲਾਈਵ ਹੋਵਾਂਗੇ, ਮੈਂ ਇਕੱਲੇ ਇਕੱਲੇ ਦੀ ਨਾਲ ਦੀ ਨਾਲ ਡਿਟੇਲ ਦੱਸੂ। ਬਸ ਤੁਸੀਂ ਜਿਵੇਂ ਜਿਹੜਾ ਵੀ ਜਾਨਵਰ ਪਸੰਦ ਹੋਇਆ ਸਕਰੀਨਸ਼ਾਟ ਲੈ ਲਿਓ। ਜਿਵੇਂ ਆਹ ਹੁਣ ਹੋਈ ਨੀਲੀ ਚੰਬੀ ਆ, ਆਹ ਮੱਝੂ ਕੇ ਲੈਣ ਵਾਲੀ ਘੋੜੀ ਆ ਗਈ ਜੀ। ਸਾਢੇ ਚਾਰ ਸਾਲ ਇਹਦੀ ਉਮਰ, ਸੱਠੋਂ ਪੂਰਾ ਬਾਹਰ ਹੀ ਹੋਊ ਹਾਈਟ, ਪ੍ਰੋਪਰ ਸੱਠ ਮੰਨ ਲਈਏ, ਪਰ ਜਿਹੜੀ ਬਾਡੀ ਦੀ ਬਣਤਰ ਆ, ਮਜ਼ਬੂਤੀ, ਉਹ ਬਹੁਤ ਚੰਗੀ, ਰੰਗ ਰੁੰਗ ਬਹੁਤ ਸੋਹਣਾ। ਡਿੰਪਲ ਗ੍ਰੇ ਸਟੇਜ 'ਚੋਂ ਆ ਟੱਪ ਚੱਲੀ ਹੁਣ, ਸਾਢੇ ਚਾਰ ਪੰਜ ਸਾਲ ਦੇ ਆਸ-ਪਾਸ ਇਹਦੀ ਉਮਰ ਹੋ ਚੱਲੀ, ਪਰ ਲੈਂਥ ਦੀ, ਹੱਡ ਪੈਰ ਖੁੱਲ੍ਹਾ, ਸੁੰਬ ਸੁੰਬ ਦਾ ਸਾਈਜ਼ ਬਹੁਤ ਸੋਹਣਾ। ਬਾਕੀ ਫੇਸ ਪ੍ਰੋਫਾਈਲ ਆ ਜਿਹੜੀ, ਕੰਨ ਕੰਡੀਸ਼ਨ ਪੂਰੀ ਓਕੇ ਰਿਪੋਰਟ ਆ ਇਹਦੀ। ਪਲੇ ਵੀ ਸਾਰੇ ਜਾਨਵਰ, ਕੋਈ ਐਂ ਨਹੀਂ ਕੋਈ ਜਾਨਵਰ ਲਿੱਸਾ ਨਹੀਂ, ਕੋਈ ਜ਼ਿਆਦਾ ਮਾੜਾ ਨਹੀਂ। ਰੰਗ ਦੇਖ ਸਕਦੇ ਹੋ ਤੁਸੀਂ ਕਿੰਨਾ ਸੋਹਣਾ ਰੰਗ ਆ ਘੋੜੀ ਦਾ, ਨੀਲਾ। ਜਿਹੜੇ ਕੋਈ ਪੰਜਾਬ ਨਸਲ ਦੀ ਲੈਣ ਦੇ ਹੋਏ ਫੈਨ ਵੀ, ਜਿਨ੍ਹਾਂ ਨੇ ਹੁੰਦਾ ਨਾ ਵੀ ਆਪਾਂ ਪੰਜਾਬ ਨਸਲ ਦੀ ਘੋੜੀ ਲੈਣੀ, ਤਾਂ ਉਹ ਦੇਖ। ਅਤੇ ਆਹ ਲਾਲ ਚੰਬੀ ਘੋੜੀ ਦੇਖ ਸਕਦੇ ਹਾਂ, ਗਲਡੀ ਚੰਬੀ ਵੀ ਕਹਿ ਦਿੰਦੇ, ਲਾਲ ਚੰਬੀ। ਜਿਹਨੇ ਨੁਕਰੇ ਬੱਚਿਆਂ ਲਈ ਲੈਣੀ ਉਹ ਇਹ ਦੇਖ ਲਓ। ਸਾਰਾ ਢਿੱਡ ਚਿੱਟਾ, ਮੂੰਹ ਚਿੱਟਾ, ਚਾਰੇ ਲੱਤਾਂ ਪੂਰੀਆਂ ਪੂਰੀਆਂ ਚਿੱਟੀਆਂ, ਸਵਾਰੀ ਸੂਰੀ ਦੀਆਂ ਵੀ ਚੰਗੇ। ਤਕਰੀਬਨ ਜਿੰਨੇ ਜਾਨਵਰ ਸਵਾਰੀ ਦੇ ਸਾਰੇ ਹੀ ਪਾਸ। ਸੋ ਪ੍ਰੋਪਰ ਕਿਸੇ ਇਕੱਲੇ ਜਾਨਵਰ ਦੇ ਆਪਾਂ ਨੂੰ ਡਿਟੇਲ ਦੇਣ ਦੀ ਜ਼ਰੂਰਤ ਨਹੀਂ। ਆਹ ਮਊਆ ਬਸ਼ੇਰੀ ਆ, ਦੋ ਦੰਦ ਹੋਣ ਲੱਗੇ, ਸੱਠ ਇੰਚ ਹਾਈਟ ਆ, ਤੁਰਦੀ ਤੁਰਦੀ ਬਹੁਤ ਆ, ਕੁੰਡੀ ਵਾਲਾ ਕੰਨ ਲੱਗਿਆ ਹੋਇਆ ਅਤੇ ਬਾਲ ਭੌਰੀਆਂ ਸਾਫ਼ ਆ। ਅਤੇ ਇਹ ਗਲਡੀ ਮੇਰੇ ਹਿਸਾਬ ਨਾਲ ਘੋੜੀ ਆ ਦੋਸਤੋ, ਹਾਂ ਗਲਡੀ ਘੋੜੀ ਆ ਜੀ। ਅਤੇ ਤੋਰੇ ਤੂਰੇ ਦੀ ਇਹ ਵੀ ਚੰਗੀ ਆ। ਅਤੇ ਇਹ ਮੀਟ ਮੇਰੇ ਹਿਸਾਬ ਨਾਲ ਚਾਰ ਪੰਜ ਮਹੀਨੇ ਦੀ ਗੱਭਣ ਦੱਸੀ। ਆਪਾਂ ਚੈੱਕ ਜਿੰਨੇ ਜਿਹੜੇ ਵੀ ਗੱਭਣ ਜਾਨਵਰ ਆਪਾਂ ਇੱਕ ਵਾਰ ਆਪਣੇ ਫਾਰਮ 'ਤੇ ਚੈੱਕ ਪਾਸ ਕਰਾਵਾਂਗੇ, ਕਿਉਂ ਕੱਲ੍ਹ ਨੂੰ ਇੱਦਾਂ ਨਾ ਹੋਵੇ ਵੀ ਯਾਰ ਬਾਈ ਹੁਣ ਝੂਠ ਮੋੜ ਕੇ ਦੇ ਤਾਂ। ਬਾਕੀ ਜਿਹੜਾ ਵੀ ਤੁਹਾਡਾ ਕਿਸੇ ਜਾਨਵਰ ਦਾ ਗੱਭਣ ਤੋਂ ਸੌਦਾ, ਤੁਸੀਂ ਆਪਦੀ ਤਸੱਲੀ ਆਪ ਕਰਾ ਲਓ। ਇਹ ਨੀਲੀ ਚੰਬੀ ਹੈ ਜੀ, ਢਿੱਡ ਸਾਰਾ ਚਿੱਟਾ, ਚਾਰੇ ਲੱਤਾਂ ਚਿੱਟੇ, ਮੂੰਹ ਚਿੱਟਾ, ਨੁਕਰੇ ਬੱਚੇ ਦੇਣ ਵਾਲੀ ਆ ਜੀ। ਤੁਰਦੀ ਤੁਰਦੀ ਇਹ ਵੀ ਚੰਗੀ ਆ। ਇਹ ਚਾਰ ਕੁ ਸਾਲ ਦੇ ਆਸ-ਪਾਸ ਆ ਮੇਰੇ ਹਿਸਾਬ ਨਾਲ। ਅਤੇ ਇੱਕ ਇਹ ਅਵਲਖ ਘੋੜੀ ਦੇਖੋ, ਇਹ ਸੱਤ ਮਹੀਨੇ ਦੀ ਗੱਭਣ ਆ ਜੀ। ਇਹਦੀ ਵੀ ਆਪਾਂ ਮੱਥੇ ਬਲੇਜ ਆ ਅਤੇ ਜਿਹੜਾ ਫਰੇਮ ਆ ਉਹ ਤਕਰੀਬਨ ਅਵਲਖ ਦੇਖੋ ਰੰਗ ਕਿੰਨਾ ਸੋਹਣਾ, ਵਿੱਚ ਪਿੰਡੇ ਦੇ ਡੋਟ ਵੀ ਆ ਅਤੇ ਸੱਠੋਂ ਬਾਹਰ ਇਹਦੀ ਹਾਈਟ ਆ। ਅਤੇ ਇਹ ਲਾਸਟ ਵਾਲੀ ਘੋੜੀ ਆ ਜਿਹੜੀ ਕਾਲੀ, ਇਹਦੇ ਮੱਥੇ 'ਤੇ ਫੁੱਲ ਆ, ਸਿਰਫ ਮੱਥੇ ਫੁੱਲ ਆ। ਅਤੇ ਪਹਿਲਾਂ ਉਹ ਬੰਦੇ ਦੀ ਡਾਈ ਡੂਈ ਲਾਈ ਹੋਈ ਸੀ, ਤਾਂ ਹੁਣ ਫੁੱਲ ਆ। ਵੀਡੀਓ 'ਚ ਰਾਤ ਨੂੰ ਪੂਰਾ ਘੱਟ ਦਿਖੂ, ਪਰ ਮੱਥੇ ਸਿਰਫ ਫੁੱਲ ਹੈਗਾ। ਸੱਠ ਇੰਚ ਇਹਦੀ ਹਾਈਟ ਆ, ਤੁਰਦੇ ਤੁਰਦੀ ਇਹ ਵੀ ਚੰਗੀ। ਸੋ ਨੰਬਰ ਦੋਸਤੋ ਦੇ ਤੇ ਆਪਾਂ ਉੱਪਰ, ਜਿਹੜਾ ਵੀ ਜਾਨਵਰ ਜਿਹੜੇ ਭਰਾ ਦੇ ਪਸੰਦ ਹੋਇਆ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਨੋਟ ਕਰ ਲਓ, ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਚੁਤਾਲੀ, ਅਠਾਨਵੇਂ ਪੰਜ ਪਚਵੰਜਾ ਉਣਾਨਵੇਂ ਜ਼ੀਰੋ ਸਤਾਰਾਂ। ਅਤੇ ਓਨੇ ਟਾਈਮ ਲਈ ਦਿਓ ਇਜਾਜ਼ਤ, ਜਲਦੀ ਇਕੱਲੇ ਇਕੱਲੇ ਜਾਨਵਰ ਦੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ।